ਜੀ, ਮੇਰਾ ਨਾਮ ਸੁਰਜੀਤ ਸਿੰਘ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਤੁਹਾਡੇ ਪਿੰਡ ਵਿੱਚ ਅੱਜ ਇਲੈਕਸ਼ਨਾਂ ਹੋ ਰਹੀਆਂ, ਕਿੱਦਾਂ ਦਾ ਰੁਝਾਨ ਪਾਇਆ ਜਾ ਰਿਹਾ ਜੀ?
ਇਹ ਜੀ ਬਹੁਤ ਵਧੀਆ ਰੁਝਾਨ ਆ ਜੀ। ਸਾਰਾ ਪਿੰਡ, ਨਗਰ ਨਿਵਾਸੀ ਪਿੰਡ ਚੀਮਾ ਕਲਾਂ ਪਿਆਰ ਇਤਫਾਕ ਦੇ ਨਾਲ ਜਿਹੜਾ ਵਾ ਉਹ ਇਲੈਕਸ਼ਨ ਕਰਾ ਰਹੇ ਆ। ਕੋਈ ਕਿਸੇ ਵਿੱਚ ਤੂੰ ਮੈਂ ਦੀ ਗੱਲ ਨਹੀਂ ਆ, ਕਿੰਤੂ ਪਰੰਤੂ ਨਹੀਂ ਆ। ਸਭ ਤੋਂ ਪਹਿਲਾਂ ਵੇਖੋ ਜੀ ਸਾਡਾ ਭਾਈਚਾਰਾ ਵਾ, ਉਸ ਤੋਂ ਬਾਅਦ ਇਲੈਕਸ਼ਨ ਆ। ਸਾਰੇ ਪ੍ਰੇਮ ਪਿਆਰ ਦੇ ਨਾਲ ਜਿਹੜਾ ਵਾ
ਜੀ ਸਰ, ਕਿਵੇਂ ਦਾ ਰੁਝਾਨ ਪਾਇਆ ਜਾ ਰਿਹਾ ਜੀ?
ਹਾਂ, ਅੱਜ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਇਲੈਕਸ਼ਨਸ ਹੋ ਰਹੀਆਂ ਨੇ ਉਹ ਇੱਥੇ ਪੱਟੀ ਬਲਾਕ ਐਂਡ ਵਲਟੋਹਾ ਬਲਾਕ ਦੇ ਵਿੱਚ ਸਾਡੀ ਡਿਊਟੀ ਹੈ ਔਰ ਬਿਲਕੁਲ ਅਮਨ ਅਮਾਨ ਦੇ ਨਾਲ ਚੱਲ ਰਹੀ ਆ ਇਲੈਕਸ਼ਨ ਪ੍ਰੋਸੈਸ।
ਜੀ,
ਫੋਰਸਾਂ ਜਿਹੜੀਆਂ ਹੈਗੀ ਨੇ ਸਾਰੀ ਡਿਪਿਊਟ ਕੀਤੀ ਗਈ ਹੈ ਵੱਖ-ਵੱਖ ਥਾਵਾਂ ਦੇ ਉੱਤੇ। ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਅਤੇ ਮਾਨਯੋਗ ਡੀਸੀ ਸਾਹਿਬ ਤਰਨਤਾਰਨ ਦੀ ਰਹਿਨੁਮਾਈ ਹੇਠ ਪ੍ਰੋਪਰ ਜਿਹੜਾ ਵਾ ਉਹ ਪ੍ਰਬੰਧ ਕੀਤੇ ਗਏ ਨੇ ਔਰ ਇਹ ਪੂਰੀ ਆਸ ਹੈ ਕਿ ਇਲੈਕਸ਼ਨ ਦਾ ਟਾਈਮ ਜਿਹੜਾ ਹੈਗਾ 4 ਵਜੇ ਤੱਕ ਦਾ, ਉਦੋਂ ਤੱਕ ਬਿਲਕੁਲ ਅਮਨ ਤੇ ਸ਼ਾਂਤੀ ਦੇ ਨਾਲ ਵੋਟਾਂ ਦਾ ਪ੍ਰੋਸੈਸ ਮੁਕੰਮਲ ਹੋਏਗਾ।
ਠੀਕ ਹੈ ਸਰ, ਠੀਕ।